ਜਿਹੜਾ ਆ ਉਹ ਇਹੀ ਆ ਵੀ ਜਿਹੜੇ ਵਾਰ-ਵਾਰ ਅਪਰਾਧ ਕਰਨ ਵਾਲੇ ਉਹਨਾਂ ਨੂੰ ਜ਼ਮਾਨਤ ਨਾ ਮਿਲੇ। ਇਹਦੇ ਵਿੱਚ ਚਾਹੇ ਉਹ ਬਲਾਤਕਾਰ ਕਰਨ ਵਾਲੇ ਆ, ਸਰੀਰਕ ਛੇੜਖਾਨੀ ਵਾਲੇ ਆ, ਡਕੈਤੀਆਂ ਵਾਲੇ ਆ, ਚੋਰੀਆਂ ਵਾਲੇ ਆ, ਐਕਸਟੋਰਸ਼ਨ ਯਾਨੀ ਕਿ ਫਿਰੌਤੀਆਂ ਵਾਲੇ ਆ, ਇਹਨਾਂ ਸਾਰਿਆਂ ਦੇ ਉੱਤੇ ਕਾਰਵਾਈਆਂ ਹੋਣਗੀਆਂ। ਸੋ ਜੇਕਰ ਇਹ ਬਿੱਲ ਪਾਸ ਹੋ ਜਾਂਦਾ ਤਾਂ ਇਹਦੇ ਵਿੱਚ ਇਹ ਧਾਰਾਵਾਂ ਹੋਣਗੀਆਂ ਕਿ ਜਦੋਂ ਅਦਾਲਤ ਵਿੱਚ ਜ਼ਮਾਨਤ ਲਈ ਕਿਸੇ ਕਥਿਤ ਦੋਸ਼ੀ ਨੇ ਜਾਣਾ ਆ ਤਾਂ ਬਜਾਏ ਕਿ ਪੁਲਿਸ ਜਾਂ ਸਰਕਾਰੀ ਵਕੀਲ ਇਹ ਸਿੱਧ ਕਰੇ ਕਿ ਉਹਨੂੰ ਜ਼ਮਾਨਤ ਕਿਉਂ ਨਹੀਂ ਮਿਲਣੀ ਚਾਹੀਦੀ, ਉਸ ਕਥਿਤ ਦੋਸ਼ੀ ਨੂੰ ਇਹ ਸਿੱਧ ਕਰਨਾ ਪਊਗਾ ਜੱਜ ਮੂਹਰੇ ਕਿ ਮੈਨੂੰ ਜ਼ਮਾਨਤ ਕਿਉਂ ਮਿਲਣੀ ਚਾਹੀਦੀ ਆ। ਉਹਨੂੰ ਜੱਜ ਨੂੰ ਕਨਵਿੰਸ ਕਰਨਾ ਪਊਗਾ ਜਾਂ ਉਹਦੇ ਵਕੀਲ ਨੂੰ ਕਨਵਿੰਸ ਕਰਨਾ ਪਊਗਾ। ਸੋ ਪਹਿਲਾਂ ਪੁਲਿਸ ਜਾਂ ਸਰਕਾਰੀ ਵਕੀਲ ਇਹ ਦਿੰਦਾ ਸੀਗਾ, ਸਿੱਧ ਕਰਦਾ ਸੀਗਾ ਕਿ ਇਹਨੂੰ ਕਿਉਂ ਅੰਦਰ ਰੱਖਣਾ ਆ। ਹੁਣ ਉਲਟਾ ਕਥਿਤ ਦੋਸ਼ੀ ਨੂੰ ਸਿੱਧ ਕਰਨਾ ਪਊਗਾ। ਸੋ ਟੋਟਲੀ ਗੱਲ ਉਲਟ ਕਰ ਦਿੱਤੀ ਗਈ ਆ। ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜੇ ਲੋਕ ਸਰੀਰਕ ਛੇੜਛਾੜ ਕਰਦੇ ਆ ਜਾਂ ਕੋਈ ਐਕਸਟੋਰਸ਼ਨ ਦੇ ਨਾਲ ਰਿਲੇਟਡ ਅਫੈਂਸ ਦੇ ਵਿੱਚ ਸ਼ਾਮਲ ਆ, ਗੋਲੀਆਂ ਚਲਾਉਂਦੇ ਆ ਕਿਤੇ, ਜੇਕਰ ਉਹਨਾਂ ਨੂੰ ਜ਼ਮਾਨਤ ਦੇਣੀ ਆ ਤਾਂ ਫਿਰ ਨਾਲ ਦੀ ਨਾਲ ਉਹਨਾਂ ਦੇ ਉੱਤੇ ਵੈਪਨ ਬੈਨ, ਉਹਨਾਂ ਦੀ ਡਰਾਈਵਿੰਗ ਲਾਇਸੈਂਸ ਤੇ ਬੈਨ, ਇਹੋ ਜਿਹੀਆਂ ਧਾਰਾਵਾਂ ਵੀ ਨਾਲ ਜੋੜੀਆਂ ਜਾਣ। ਇਸ ਦੇ ਨਾਲ ਇਹ ਵੀ ਕਿਹਾ ਗਿਆ ਜੱਜਾਂ ਨੂੰ ਵੀ ਅਖਤਿਆਰ ਦਿੱਤੇ ਜਾਣ ਕਿ ਜੇਕਰ ਕਿਸੇ ਵਿਅਕਤੀ ਨੂੰ ਜ਼ਮਾਨਤ ਦੇਣੀ ਆ ਤਾਂ ਉਹਦੇ ਨਾਲ ਨਾਲ ਇਹ ਵੀ ਦੇਖਿਆ ਜਾਵੇ ਕਿ ਇਹਦਾ ਪ੍ਰੀਵੀਅਸ ਰੈਕੋਰਡ ਕੀ ਆ, ਇਹਨੇ ਬੀਤੇ ਦੇ ਵਿੱਚ ਕਿਹੜੇ ਕਿਹੜੇ ਅਪਰਾਧ ਕੀਤੇ ਹੋਏ ਆ ਤੇ ਹੁਣ ਇਸ ਵੇਲੇ ਤੇ ਕਿਹੜੇ ਕਿਹੜੇ ਚਾਰਜਸ ਜਿਹੜੇ ਉਹਨਾਂ ਦੇ ਅਧੀਨ ਕੇਸ ਪਹਿਲਾਂ ਹੀ ਚੱਲ ਰਹੇ ਆ। ਸੋ ਇਸ ਦੇ ਨਾਲ ਹੀ ਇਸ ਬਿੱਲ ਦੇ ਵਿੱਚ ਇਹ ਧਾਰਾਵਾਂ ਵੀ ਜੋੜੀਆਂ ਗਈਆਂ ਆ ਕਿ ਜਿਹੜੇ ਲੋਕ ਬਲਾਤਕਾਰ ਕਰਦੇ ਆ, ਸਰੀਰਕ ਛੇੜਖਾਨੀ ਕਰਦੇ ਆ, ਖਾਸ ਕਰਕੇ ਛੋਟੀਆਂ ਬੱਚੀਆਂ ਦੇ ਨਾਲ ਛੇੜਛਾੜ ਕਰਦੇ ਆ, ਉਹਨਾਂ ਨੂੰ ਜ਼ਮਾਨਤ ਬਿਲਕੁਲ ਨਾ ਮਿਲੇ। ਇਹਦੇ ਵਿੱਚ ਇਹ ਗੱਲਾਂ ਵੀ ਕਹੀਆਂ ਗਈਆਂ ਕਿ ਯੂਥ ਕ੍ਰਿਮੀਨਲ ਜਸਟਿਸ ਐਕਟ, ਜਿਹਦੇ ਅਧੀਨ ਇਹ ਇੱਕ ਧਾਰਨਾ ਬਣੀ ਹੋਈ ਆ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਜੇਕਰ ਕੋਈ ਬੱਚਾ ਅਪਰਾਧ ਕਰਦਾ ਉਹਦਾ ਨਾਂ ਜਨਤਕ ਨਹੀਂ ਕੀਤਾ ਜਾਂਦਾ। ਪਰ ਉਹ ਕਹਿੰਦੇ ਵੀ ਇਸ ਨਵੇਂ ਕਾਨੂੰਨ ਦੇ ਵਿੱਚ ਇਹ ਕੀਤਾ ਜਾਊਗਾ ਕਿ ਜੇਕਰ ਕੋਈ ਬੱਚਾ ਬਹੁਤ ਸੀਰੀਅਸ, ਕੋਈ ਗੰਭੀਰ ਅਪਰਾਧ ਕਰਦਾ ਜਿਹੜਾ ਕਿ ਜਨਤਕ ਸੁਰੱਖਿਆ ਵਾਸਤੇ ਖਤਰਾ, ਤਾਂ ਉਹਦਾ ਨਾਂ ਜਿਹੜਾ ਉਹ ਜਾਰੀ ਕੀਤਾ ਜਾਇਆ ਕਰੂਗਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਬੱਚਾ ਜਿਹੜਾ ਆ ਉਹ ਬੜਾ ਖਤਰਨਾਕ ਹੈ, ਇਹ ਤੋਂ ਬਚਣ ਦੀ ਲੋੜ ਆ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿਹੜੀਆਂ ਕੰਜ਼ੈਕਟਿਵ ਸੈਂਟੈਂਸਸ, ਮਤਲਬ ਕਿ ਪਹਿਲਾਂ ਕੀ ਹੁੰਦਾ ਸੀਗਾ ਵੀ ਜੇਕਰ ਕਿਸੇ ਨੂੰ ਇੱਕ ਮਾਮਲੇ ਦੇ ਵਿੱਚ ਤਿੰਨ ਜਾਂ ਚਾਰ ਸਜ਼ਾਵਾਂ ਹੋ ਗਈਆਂ, ਉਹ ਬੰਦਾ ਇਕੱਠੀਆਂ ਹੀ ਸਜ਼ਾਵਾਂ ਭੁਗਤ ਲੈਂਦਾ ਸੀਗਾ, ਪਰ ਹੁਣ ਅਜਿਹਾ ਨਹੀਂ ਹੋਣਾ। ਮੰਨ ਲਓ ਵੀ ਕਿਸੇ ਬੰਦੇ ਨੇ ਗੋਲੀ ਚਲਾਤੀ ਕਿਤੇ, ਸੋ ਉਹ ਗੋਲੀ ਚਲਾਉਣ ਸੰਬੰਧੀ ਉਹਦੇ 'ਤੇ ਅੱਡ ਅੱਡ ਚਾਰਜ ਲੱਗ ਗਿਆ, ਇੱਕ ਕੋਲ ਗੰਨ ਰੱਖਣ ਦਾ, ਇੱਕ ਗੋਲੀ ਚਲਾਉਣ ਦਾ, ਇੱਕ ਗੋਲੀ ਲੱਗਣ ਕਾਰਨ ਬੰਦਾ ਜ਼ਖਮੀ ਹੋਣ ਦਾ, ਕੋਈ ਚੋਰੀ ਦੀ ਕਾਰ ਦਾ। ਸੋ ਜਿਹੜੀਆਂ ਅੱਡ ਅੱਡ ਸਜ਼ਾਵਾਂ ਹੋਣਗੀਆਂ ਉਹ ਇਹ ਨਹੀਂ ਵੀ ਵੱਡੀ ਸਜ਼ਾ ਦੇ ਵਿੱਚ ਇਕੱਠੀਆਂ ਜਾਣਗੀਆਂ, ਨੋ, ਉਹ ਇਕੱਲੀ ਇਕੱਲੀ ਸਜ਼ਾ ਅੱਡ ਅੱਡ ਕੱਟਣੀ ਪਊਗੀ, ਜਿਹਦੇ ਕਰਕੇ ਉਹਦੀ ਕੈਦ ਲੰਮੀ ਹੋ ਜਾਣੀ ਆ। ਸੋ ਇਹ ਕਾਨੂੰਨ ਦੇ ਵਿੱਚ ਹੋਰ ਵੀ ਕਈ ਧਾਰਾਵਾਂ ਜਿਹੜੀਆਂ ਹੈਗੀਆਂ ਕਿ ਹੋਰ ਵੀ ਨਵੇਂ ਪ੍ਰਸਤਾਵ ਹੈਗੇ ਆ ਤੇ ਵਿਰੋਧੀ ਧਿਰਾਂ ਵੀ ਕੋਸ਼ਿਸ਼ ਕਰਨਗੀਆਂ ਕਿ ਇਹਦੇ ਵਿੱਚ ਜਿਹੜੀ ਕੋਈ ਗਲਤ ਚੀਜ਼ ਆ ਉਹਨੂੰ ਕਟਾਉਣ ਦੀ, ਉਹਦੇ ਵਿੱਚ ਕੁਝ ਹੋਰ ਗੱਲਾਂ ਪਵਾਉਣ ਦੀ। ਸੋ ਇਹ ਬਿੱਲ ਹੁਣ ਬਹਿਸ ਵਾਸਤੇ ਅੱਗੇ ਆਊਗਾ। ਸੋ ਇਹ Canada ਦੇ ਵਿੱਚ ਇੱਕ ਵੱਡਾ ਮਸਲਾ ਬਣਿਆ ਹੋਇਆ ਸੀ। ਪਰ ਇਹਦੇ ਨਾਲ ਇੱਕ ਸਮੱਸਿਆ ਜਿਹੜੀ ਉਹ ਇਹ ਹੈ ਕਿ Canada ਦੇ ਵਿੱਚ ਅਦਾਲਤਾਂ ਦੀ ਬੜੀ ਘਾਟ ਆ, Canada ਦੇ ਵਿੱਚ ਜੇਲ੍ਹਾਂ ਦੀ ਬੜੀ ਘਾਟ ਆ। ਸੋ ਜੇਕਰ ਜ਼ਮਾਨਤਾਂ ਜਿਹੜੀਆਂ ਉਹਨਾਂ ਦੇ ਉੱਤੇ ਸਖਤੀ ਹੁੰਦੀ ਆ ਤਾਂ ਸਰਕਾਰ ਨੂੰ ਨਾਲ ਦੀ ਨਾਲ ਜੇਲ੍ਹਾਂ ਨਵੀਆਂ ਉਸਾਰਨੀਆਂ ਪੈਣਗੀਆਂ।
ਤਾਂ ਕਿ ਇਹਨਾਂ ਲੋਕਾਂ ਨੂੰ ਅੰਦਰ ਰੱਖਿਆ ਜਾ ਸਕੇ। ਗੱਲ ਕਰੀਏ ਕਸ਼ਮੀਰ ਸਿੰਘ ਹੀਰ ਉਰਫ ਕੈਸ਼ ਹੀਰ ਉਹਨਾਂ ਦੀ। ਬਹੁਤ ਸਾਰੇ ਲੋਕ ਜਦੋਂ ਇੱਥੇ Canada ਆਏ ਅੱਜ ਤੋਂ ਸੌ ਸਵਾ ਸੌ ਸਾਲ ਪਹਿਲਾਂ, ਸਾਡੇ ਬਜ਼ੁਰਗ, ਉਹਨਾਂ ਦੇ ਲਾਸਟ ਨੇਮ ਜਿਹੜੇ ਸਹੀ ਨਹੀਂ ਲਿਖੇ ਹੋਏ, ਜਿੱਦਾਂ ਦੇ ਉਹਨਾਂ ਨੇ ਆ ਕੇ ਇੱਥੇ ਬੋਲਿਆ ਉੱਦਾਂ ਹੀ ਕਿਸੇ ਮੂਹਰੇ ਇਮੀਗ੍ਰੇਸ਼ਨ ਆਫੀਸਰ ਨੇ ਜਾਂ ਹੋਰ ਨੇ ਉਹ ਲਿਖ ਦਿੱਤਾ। ਸਪੈਲਿੰਗ ਜਿਹੜੇ ਅੱਜ ਪ੍ਰਚਲਿਤ ਆ, ਉਹਦੇ ਨਾਲੋਂ ਡਿਫਰੈਂਟ ਲਿਖ ਦਿੱਤੇ। ਇਸ ਤਰੀਕੇ ਹੀ ਹੀਰ ਇਹਨਾਂ ਦਾ ਲਾਸਟ ਨੇਮ, ਪਰ ਉਹ ਲਿਖਿਆ ਕਰਕੇ ਪਹਿਲਾਂ ਦਾ ਇੱਦਾਂ ਆ ਤੇ ਉਹਨਾਂ ਨੂੰ ਹੀੜ ਹੀ ਸੱਦਦੇ ਆ। ਕੈਸ਼ ਹੀੜ ਬੀਸੀ ਦੇ ਸਾਬਕਾ ਸੋਲਿਸਿਟਰ ਜਨਰਲ, ਵੈਸਟ ਵੈਨਕੂਵਰ ਦੇ ਸਾਬਕਾ ਪੁਲਿਸ ਮੁਖੀ, ਇਸ ਵੇਲੇ ਰਿਚਮੰਡ ਸ਼ਹਿਰ ਜਿਹੜਾ ਬੀਸੀ ਦਾ ਆ, ਜਿੱਥੇ ਏਅਰਪੋਰਟ ਆ ਵੈਨਕੂਵਰ ਵਾਲਾ, ਉਹਦੇ ਕੌਂਸਲਰ ਨੇ। ਉਹਨਾਂ ਨੇ ਹੁਣ ਐਲਾਨ ਕੀਤਾ ਕਿ ਆਉਣ ਵਾਲੀਆਂ ਚੋਣਾਂ ਜਿਹੜੀਆਂ ਕਿ ਮੂਹਰਲੇ ਸਾਲ ਹੋਣੀਆਂ ਮਿਊਨਿਸਪਲ ਚੋਣਾਂ, ਉਹਦੇ ਵਿੱਚ ਉਹ ਮੇਅਰ ਦੀ ਚੋਣ ਲੜਨਗੇ। ਉਹ ਕਹਿੰਦੇ ਵੀ ਮੈਂ ਪਿਛਲੇ ਸੱਠ ਸਾਲ ਤੋਂ ਰਿਚਮੰਡ 'ਚ ਰਹਿ ਰਿਹਾ ਆ ਤੇ ਇੱਥੇ ਬਹੁਤ ਕੁਝ ਬਦਲ ਗਿਆ ਆ। ਜਿਹੜੀ ਮੌਜੂਦਾ ਕੌਂਸਲ ਹੈਗੀ ਆ, ਉਹਦੇ ਵਿੱਚ ਬਹੁਤ ਸਾਰੇ ਲੋਕ ਪੁਰਾਣੇ ਵਿਚਰ ਰਹੇ ਆ, ਤਬਦੀਲੀ ਦੀ ਲੋੜ ਹੈ। ਇਸ ਕਰਕੇ ਉਹ ਕਹਿੰਦੇ ਵੀ ਮੈਂ ਆਪਣੇ ਸ਼ਹਿਰ ਨੂੰ ਬਦਲਣ ਵਾਸਤੇ ਹੁਣ ਝੰਡਾ ਚੁੱਕਿਆ ਤੇ ਮੈਂ ਇਹ ਚੋਣ ਜਿਹੜੀ ਆ ਅਗਲੇ ਸਾਲ ਜ਼ਰੂਰ ਲੜਾਂਗਾ ਜੀ। ਇਸ ਨਾਲ ਹੀ ਆਪਾਂ ਗੱਲਬਾਤ ਕਰੀਏ ਟਰੱਕਿੰਗ ਇੰਡਸਟਰੀ ਦੀ, ਤਾਂ ਟਰੱਕਿੰਗ ਇੰਡਸਟਰੀ ਦੇ ਉੱਤੇ ਕਾਲੇ ਬੱਦਲ ਛਾਏ ਹੋਏ ਆ। ਪਹਿਲਾਂ ਹੀ ਕੰਮ ਬਹੁਤ ਘਟੇ ਹੋਏ ਆ ਆਰਥਿਕਤਾ ਦੇ ਕਾਰਨ, ਤੇ ਇਸ ਦੇ ਨਾਲ ਹੀ ਜੋ ਆਈਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹਦੇ ਕਰਕੇ ਬਹੁਤ ਸਾਰੇ ਟਰੱਕ ਖੜ੍ਹੇ ਨੇ। ਕਈ ਟਰੱਕ ਚਾਲਕ ਜਿਹੜੇ ਆ ਡਰਦੇ ਹੀ ਜਿਹੜੀਆਂ ਲਾਲ ਸਟੇਟਾਂ ਨੂੰ ਲੋਡ ਨਹੀਂ ਲੈ ਕੇ ਜਾ ਰਹੇ। ਉੱਤੋਂ ਜਿਹੜੇ ਆ ਗਲਤੀਆਂ ਕਰ ਰਹੇ ਟਰੱਕ ਚਾਲਕ ਆ, ਉਹਨਾਂ ਦੇ ਕਾਰਨ ਸੋਸ਼ਲ ਮੀਡੀਆ ਦੇ ਉੱਤੇ, ਰਵਾਇਤੀ ਮੀਡੀਆ ਦੇ ਉੱਤੇ, ਈਵਨ ਗਰਾਊਂਡ ਦੇ ਉੱਤੇ ਸਾਰੇ ਟਰੱਕ ਚਾਲਕਾਂ ਨੂੰ ਹੀਟ ਸਹਿਣੀ ਪੈ ਰਹੀ ਹੈ ਜੀ। ਤੇ ਇਹ ਇੱਕ ਨਵਾਂ ਜਿਹੜਾ ਇਹ ਹੋਇਆ ਕਿ ਇੱਕ ਵਾਰਦਾਤ ਹੋ ਗਈ ਆ ਅੰਟਾਰੀਓ ਦੇ ਵਿੱਚ, ਇੱਕ ਹਾਦਸਾ ਹੋਇਆ ਤੇ ਉਹ ਹਾਦਸੇ ਦੇ ਵਿੱਚ ਜਿਹੜਾ ਫੜਿਆ ਗਿਆ ਟਰੱਕ ਚਾਲਕ ਆ, ਉਹਦੇ ਉੱਤੇ ਦੋਸ਼ ਲੱਗੇ ਆ ਕਿ ਉਹਨੇ ਡਰੱਗ ਜਿਹੜੀ ਆ ਕੀਤੀ ਹੋਈ ਸੀ, ਨਸ਼ੇ ਦਾ ਸੇਵਨ ਕੀਤਾ ਹੋਇਆ ਸੀ ਅਤੇ ਉਹਨੇ ਬਿਲਕੁਲ ਵੀ ਬ੍ਰੇਕ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਅੰਟਾਰੀਓ ਦੇ ਵਿੱਚ ਫਰੀਵੇ ਦਸ ਦੇ ਉੱਤੇ ਇਹ ਹਾਦਸਾ ਹੋਇਆ, ਜਿਹਦੇ ਵਿੱਚ ਇੱਕ ਟਰੱਕ ਜਿਹੜਾ ਕਮਰਸ਼ੀਅਲ ਅਮਰੀਕਾ ਤੋਂ ਆਇਆ ਹੋਇਆ ਸੀ, ਯੂਬਾ ਸਿਟੀ ਤੋਂ, ਇੱਕੀ ਸਾਲਾਂ ਦਾ ਜਸ਼ਨਪ੍ਰੀਤ ਸਿੰਘ ਉਹਨੂੰ ਚਲਾ ਰਿਹਾ ਸੀਗਾ ਤੇ ਇਹ ਰੁਕਿਆ ਨਹੀਂ। ਇਸ ਇਹਨੇ ਜਾ ਕੇ ਪਿੱਛੇ ਗੱਡੀਆਂ ਦੇ ਟੱਕਰ ਮਾਰਤੀ, ਜਿਹਦੇ ਕਰਕੇ ਘੱਟੋ ਘੱਟ ਅੱਠ ਗੱਡੀਆਂ ਡੈਮੇਜ ਹੋਈਆਂ, ਤਿੰਨ ਜਣਿਆਂ ਦੀ ਮੌਤ ਹੋਈ ਹੈ, ਜਿਹਨਾਂ ਵਿੱਚੋਂ ਇੱਕ ਚੁਰੰਜਾ ਸਾਲਾਂ ਵਿਅਕਤੀ ਦੀ ਪਛਾਣ ਹੋ ਚੁੱਕੀ ਆ। ਅੱਗ ਲੱਗ ਗਈ ਕੁਝ ਗੱਡੀਆਂ ਦੀ ਤੇ ਉਸ ਕਰਕੇ ਪਛਾਣ ਨਹੀਂ ਹੋ ਸਕੀ। ਚਾਰ ਜਣੇ ਗੰਭੀਰ ਜ਼ਖਮੀ ਆ। ਸੋ ਕੁੱਲ ਮਿਲਾ ਕੇ ਨੁਕਸਾਨ ਬਹੁਤ ਹੋਇਆ। ਸੋ ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ ਕਿ ਇਸ ਇੱਕੀ ਸਾਲਾਂ ਦੇ ਜਸ਼ਨਪ੍ਰੀਤ ਸਿੰਘ ਤੇ ਚਾਰਜ ਲਾ ਦਿੱਤੇ ਗਏ, ਇੱਕ ਤਾਂ ਵਹੀਕੂਲਰ ਮੈਨਸਲਾਟਰ ਦਾ ਵੀ ਗੱਡੀਆਂ ਨੂੰ ਇਨਵੋਲਵ ਕਰਕੇ ਵਿੱਚ ਜਿਹੜਾ ਕਤਲੇਆਮ ਕੀਤਾ ਗਿਆ, ਤੇ ਇਸ ਦੇ ਨਾਲ ਹੀ ਵੀ ਉਹ ਡਰੱਗ ਜਾਣੀ ਕਿ ਨਸ਼ੇ ਦੇ ਸੇਵਨ ਕਰਕੇ ਟਰੱਕ ਚਲਾ ਰਿਹਾ ਸੀਗਾ। ਸੋ ਪਹਿਲੀ ਗੱਲ ਤਾਂ ਇਹੀ ਬੜੀ ਹੈਰਾਨੀ ਵਾਲੀ ਹੈ ਕਿ ਇੱਕੀਆਂ ਸਾਲਾਂ ਦੇ ਨੌਜਵਾਨ ਨੂੰ ਕਮਰਸ਼ੀਅਲ ਟਰੱਕ ਚਲਾਉਣ ਦੀ ਇਜਾਜ਼ਤ ਦੇ ਦੇਣਾ, ਯੂਬਾ ਸਿਟੀ ਕੈਲੀਫੋਰਨੀਆ ਦਾ ਉਹ ਰਹਿਣ ਵਾਲਾ ਆ। ਸੋ ਇਹਦੇ ਉੱਤੇ ਬਹੁਤ ਸਵਾਲ ਜਿਹੜੇ ਆ ਚੁੱਕੇ ਜਾ ਰਹੇ ਆ। ਸੋ ਦੂਜੀ ਗੱਲ ਇਹ ਹੈ ਕਿ ਪੰਜਾਬੀ ਟਰੱਕਿੰਗ ਇੰਡਸਟਰੀ ਦੇ ਵਿੱਚ ਜੋ ਪਿੱਛੇ ਹਾਦਸੇ ਹੋਏ ਆ, ਉਹਨਾਂ ਦੇ ਕਰਕੇ ਪਹਿਲਾਂ ਹੀ ਬਹੁਤ ਸਵਾਲ ਚੁੱਕੇ ਜਾ ਰਹੇ ਆ ਤੇ ਇਸ ਡੈਡਲੀ ਕ੍ਰੈਸ਼ ਨੇ ਇੱਕ ਵਾਰੀ ਫਿਰ ਜਿਹੜਾ ਉਹ ਭੂਤ ਆ ਉਹ ਬਾਹਰ ਕੱਢ ਲਿਆ ਆ ਤੇ ਅਮਰੀਕਾ ਦੀ ਸਿਆਸਤ ਦੇ ਵਿੱਚ ਖੁੱਲ੍ਹ ਕੇ ਗੱਲ ਹੋਣ ਲੱਗੀ ਆ। ਪਹਿਲਾਂ ਹੀ ਜਿਹੜੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨੂੰ ਨਰਮਾਈ ਕਰਕੇ ਜਿਹੜਾ ਆ ਭੰਡਿਆ ਜਾ ਰਿਹਾ। ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਦੀ ਜਿਹੜੀ ਬੜੀ ਆਲੋਚਨਾ ਹੋ ਰਹੀ ਹੈ ਕਿ ਉਹ ਹਰੇਕ ਨੂੰ ਲਾਇਸੈਂਸ ਕਮਰਸ਼ੀਅਲ ਦੇਈ ਜਾਂਦੇ ਆ। ਸੋ ਇਸ ਮਾਮਲੇ ਵਿੱਚ ਫੇਰ ਗੱਲ ਆ ਗਈ ਵੀ ਤੁਸੀਂ ਇੱਕੀ ਸਾਲ ਦੇ ਬੰਦੇ ਨੂੰ, ਜਿਹੜਾ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਾਰਡਰ ਟੱਪ ਕੇ ਅਮਰੀਕਾ ਪਹੁੰਚਿਆ, ਉਹਨੂੰ ਲਾਇਸੈਂਸ ਕਮਰਸ਼ੀਅਲ ਕਿਵੇਂ ਦੇ ਦਿੱਤਾ ਟਰੱਕ ਚਲਾਉਣ ਦਾ? ਸੋ ਇਹ ਇੱਕ ਪੋਲੀਟੀਕਲ ਮੁੱਦਾ ਬਣ ਗਿਆ ਆ। ਇਹਨੂੰ ਲੈ ਕੇ ਹੁਣ ਸਾਰੀ ਟਰੱਕਿੰਗ ਇੰਡਸਟਰੀ ਨੂੰ ਘੜੀਸਿਆ ਜਾ ਰਿਹਾ ਆ। ਸੋ ਪੰਜਾਬੀ ਟਰੱਕਿੰਗ ਇੰਡਸਟਰੀ ਜਿਹੜੀ ਆ, ਬੜੀ ਇਸ ਵੇਲੇ ਮੰਦੇ ਹਾਲ ਵਿੱਚ ਚੱਲ ਰਹੀ ਹੈ। ਇੱਕ ਤਾਂ ਜਿਵੇਂ ਆਰਥਿਕਤਾ ਕਰਕੇ ਲੋਡ ਵਗੈਰਾ ਨਹੀਂ ਮਿਲ ਰਹੇ, ਉੱਤੋਂ ਆਈਸ ਦੇ ਛਾਪੇ ਪੈ ਰਹੇ ਆ। ਬਹੁਤੇ ਲੋਕ ਜਿਹੜੇ ਆ ਕੁਝ ਖਾਸ ਸਟੇਟਸ ਵਿੱਚ ਜਾ ਨਹੀਂ ਰਹੇ, ਉਹਨਾਂ ਨੂੰ ਖਤਰਾ ਹੈ ਵੀ ਕਿਤੇ ਸਾਨੂੰ ਫੜ ਕੇ ਚਾੜ੍ਹ ਨਾ ਦੇਣ, ਸਾਨੂੰ ਫੜ ਨਾ ਲੈਣ। ਤੇ ਤੀਜੀ ਗੱਲ ਇਹ ਹੈ ਕਿ ਇਹਨਾਂ ਹਾਦਸਿਆਂ ਦੀ ਆੜ ਦੇ ਵਿੱਚ ਸਮੁੱਚੇ ਭਾਈਚਾਰੇ ਨੂੰ ਨਿਸ਼ਾਨਾ ਬਣਾ ਕੇ ਇੱਕ ਨਫ਼ਰਤ ਦਾ ਪ੍ਰਚਾਰ ਬੜੇ ਯੋਜਨਾਬੱਧ ਤਰੀਕੇ ਨਾਲ ਕੀਤਾ ਜਾਂਦਾ ਆ, ਜਿਹਦੇ ਵਿੱਚ ਕੁਝ ਨਸਲਵਾਦੀ ਲੋਕ ਵੀ ਸ਼ਾਮਲ ਆ, ਕੁਝ ਸ਼ਰਾਰਤੀ I T cell ਵਾਲੇ ਜਿਹਨਾਂ ਮਗਰ ਭਾਰਤੀ ਸੰਘੀ ਆ, ਉਹਨਾਂ ਨੇ ਗੋਰਿਆਂ ਦੇ ਨਾਂ ਰੱਖੇ ਹੋਏ ਆ, ਉਹੋ ਜਿਹੇ ਪੇਜ ਬਣਾਏ ਹੋਏ ਆ, ਉਹ ਗਾਲਾਂ ਕਢਾਉਣ ਲੱਗ ਪੈਂਦੇ ਆ, ਮਗਰ ਫਿਰ ਮੁੜ ਕੇ ਅਸਲੀ ਵੀ ਰਲ ਜਾਂਦੇ ਆ ਨਾਲ। ਤੇ ਉਹਦੇ ਨਾਲ ਕੀ ਇੱਕ ਬਹੁਤ ਨਫ਼ਰਤ ਫੈਲਾਈ ਜਾ ਰਹੀ ਆ। ਜਿਹੜੇ ਲੋਕ ਟਰੱਕ ਚਲਾਉਂਦੇ ਆ, ਉਹ ਦੱਸਦੇ ਆ ਕਿ ਅਮਰੀਕਾ ਦੇ ਵਿੱਚ ਮਾਹੌਲ ਜਿਹੜਾ ਆ ਕਾਫੀ ਤੇਜ਼ ਬਦਲਿਆ ਹੋਇਆ ਆ ਤੇ ਜੋ ਇੱਜ਼ਤ ਮਾਣ ਪਹਿਲਾਂ ਸੀ ਉਹ ਨਹੀਂ ਆ। ਪੰਜਾਬੀ ਟਰੱਕ ਚਾਲਕਾਂ ਨੂੰ, ਖਾਸ ਕਰਕੇ ਦਸਤਾਰਧਾਰੀਆਂ ਨੂੰ ਕਹਿਰੀ ਅੱਖ ਦੇ ਨਾਲ ਦੇਖਿਆ ਜਾਣ ਲੱਗਾ ਜੀ। ਹੁਣ ਜਿਹੜਾ ਨੁਕਸਾਨ ਹੋਇਆ ਇਹਨੂੰ ਜਸਟੀਫਾਈ ਕਰਨ ਲਈ ਬੇਸ਼ੱਕ ਜਿੰਨੇ ਮਰਜ਼ੀ ਬਹਾਨੇ ਲਾ ਲਏ ਜਾਣ, ਤੱਥ ਚਾਹੇ ਜੋ ਮਰਜ਼ੀ ਦਰਸਾ ਰਹੇ ਹੋਣ ਕਿ ਹੋਰ ਕੌਮਾਂ ਵੀ ਜਿਹੜੀਆਂ ਉਹਨਾਂ ਦੇ ਵਿੱਚੋਂ ਵੀ ਹਾਦਸੇ ਹੁੰਦੇ ਆ ਜੀ, ਫਲਾਣਾ ਵੀ ਕਰਦਾ, ਧਮਕੜਾ ਵੀ ਕਰਦਾ, ਅਸੀਂ ਟਰੱਕ ਜ਼ਿਆਦਾ ਚਲਾਉਂਦੇ ਹਾਂ ਇਸ ਕਰਕੇ ਸਾਡੇ ਹਾਦਸੇ ਜਿਹੜੇ ਮੂਹਰੇ ਜ਼ਿਆਦਾ ਆਉਂਦੇ ਆ। ਪਰ ਅਸਲੀਅਤ ਵਿੱਚ ਗੱਲ ਇਹ ਹੈ ਕਿ ਇਸ ਵੇਲੇ ਸਾਰਿਆਂ ਦੀ ਨਿਗਾਹ ਜਿਹੜੀ ਆ ਇੱਧਰ ਗਈ ਹੋਈ ਆ। ਸੋ ਇੱਕ ਘੱਟ ਗਿਣਤੀ ਜਿਹੜੀ ਪਹਿਲਾਂ ਹੀ ਨਿਸ਼ਾਨੇ 'ਤੇ ਆ, ਇੱਕ ਘੱਟ ਗਿਣਤੀ ਜਿਹੜੀ ਕਿ ਪਹਿਲਾਂ ਹੀ ਆਪਣੀ ਵੱਖਰੀ ਦਿੱਖ, ਵੱਖਰੀ ਪਛਾਣ ਕਰਕੇ ਛੇਤੀ ਪਛਾਣੀ ਜਾਂਦੀ ਆ, ਉਹਨੂੰ ਭੰਡਣਾ ਸੌਖਾ ਆ। ਸੋ ਇਸ ਵੇਲੇ ਤੱਥ ਨਹੀਂ ਦੇਖੇ ਜਾ ਰਹੇ, ਅੰਕੜੇ ਨਹੀਂ ਦੇਖੇ ਜਾ ਰਹੇ, ਗਲਤੀਆਂ ਦੇਖੀਆਂ ਜਾ ਰਹੀਆਂ ਆ, ਕਿਉਂਕਿ ਮਾਹੌਲ ਹੀ ਇਹੋ ਜਿਹਾ ਹੋਇਆ ਆ ਅਮਰੀਕਾ ਦੇ ਵਿੱਚ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਜਾਂ ਬਾਹਰੋਂ ਆਏ ਲੋਕ ਬੇਸ਼ੱਕ ਪੱਕੇ ਆ, ਇਹਨਾਂ ਨੂੰ ਬਾਹਰ ਭੇਜੋ, ਇਹਨਾਂ ਨੇ ਇੱਥੇ ਗੰਦ ਪਾ ਤਾ, ਇਹ ਮਾਹੌਲ ਚੱਲ ਰਿਹਾ ਆ। ਸੋ ਉਹਦੇ ਵਿੱਚ ਜਦੋਂ ਕੋਈ ਬੰਦਾ ਗਲਤੀ ਕਰਦਾ ਆ ਤਾਂ ਫਿਰ ਇੱਕ ਬਹਾਨਾ ਮਿਲ ਜਾਂਦਾ ਕਿ ਉਹਦੇ ਸਿਰ ਦੇ ਉੱਤੇ ਸਾਰੀ ਕੌਮ ਨੂੰ, ਸਾਰੇ ਭਾਈਚਾਰੇ ਨੂੰ ਭੰਡਿਆ ਜਾਵੇ। ਹੁਣ ਇਹ ਗੱਲ ਸਾਰਿਆਂ ਨੂੰ ਪਤਾ ਆ ਕਿ ਕੁਝ ਟਰੱਕ ਚਾਲਕ ਜਿਹੜੇ ਆ Canada ਤੇ ਅਮਰੀਕਾ ਦੇ ਵਿੱਚ ਬਿਨਾਂ ਪ੍ਰੋਪਰ ਟ੍ਰੇਨਿੰਗ ਤੋਂ ਟਰੱਕ ਚਲਾ ਰਹੇ ਆ। ਇਹ ਵੀ ਗੱਲ ਸਾਰਿਆਂ ਨੂੰ ਪਤਾ ਆ ਵੀ ਬਹੁਤ ਸਾਰੇ ਟਰੱਕ ਚਾਲਕ ਇਹੋ ਜਿਹੇ ਜਿਹੜੇ ਨਸ਼ਾ ਕਰਕੇ ਟਰੱਕ ਚਲਾਉਂਦੇ ਆ। ਸੋ ਤੁਸੀਂ ਦੇਖੋ ਟਿਕਟੋਕ ਜਾਂ ਇੰਸਟਾਗ੍ਰਾਮ ਭਰਿਆ ਪਿਆ ਜੀ ਵੀ ਡੋਡੇ ਸਾਡੇ ਕੋਲੋਂ ਖਰੀਦੋ, ਫੀਮ ਸਾਡੇ ਕੋਲੋਂ ਖਰੀਦੋ, ਆਹ ਡਰੱਗ ਸਾਤੋਂ ਮਿਲਦੀ ਆ, ਸ਼ਰਾਬ ਅਸੀਂ ਸਸਤੀ ਵੇਚਦੇ ਆ, ਅਤੇ ਤਰ੍ਹਾਂ ਤਰ੍ਹਾਂ ਦੀਆਂ ਫੁਕਰੀਆਂ ਜਿਹੜੀਆਂ ਮਾਰੀਆਂ ਜਾਂਦੀਆਂ। ਟਰੱਕ ਚਲਾਉਂਦੇ ਆ ਤੁਸੀਂ ਫਿਲਮ ਦੇਖ ਰਹੇ ਆ ਆਈਪੈਡ ਦੇ ਉੱਤੇ, ਟਰੱਕ ਚਲਾਉਂਦੇ ਆ ਇੱਕ ਲੱਤ ਜਿਹੜੀ ਆ ਘੁਮਾ ਕੇ ਡੈਸ਼ਬੋਰਡ ਦੇ ਉੱਤੇ ਰੱਖੀ ਹੋਈ ਆ। ਸੋ ਜਾਣੀ ਕਿ ਕਮਰਸ਼ੀਅਲ ਲਾਇਸੈਂਸਿੰਗ ਦਾ ਜਿਹੜਾ ਇੱਕ ਸਰੋਕਾਰ ਹੁੰਦਾ ਉਹਨੂੰ ਬਿਲਕੁਲ ਹੀ ਅਣਗੌਲਿਆ ਜਾ ਰਿਹਾ ਆ ਅਤੇ ਇੱਕ ਨਾਨ ਸੀਰੀਅਸ ਤਰੀਕੇ ਦੇ ਨਾਲ ਇਹ ਕੰਮ ਨੇਪਰੇ ਚਾੜਿਆ ਜਾ ਰਿਹਾ ਆ। ਸੋ ਜਿਹਦੇ ਕਰਕੇ ਫਿਰ ਸਾਰੇ ਲੋਕ ਜਿਹੜੇ ਗਾਲਾਂ ਕੱਢ ਰਹੇ ਆ। ਸੋ ਜੇਕਰ ਕੋਈ ਤਜਰਬੇਕਾਰ ਟਰੱਕ ਚਾਲਕ ਇਹਨਾਂ ਨਵਿਆਂ ਮੁੰਡਿਆਂ ਨੂੰ ਸਲਾਹ ਦੇਣ ਦੀ ਕੋਸ਼ਿਸ਼ ਵੀ ਕਰਦਾ ਆ ਤਾਂ ਮੂਹਰੋਂ ਚਾਰ ਗੱਲਾਂ ਸੁਣਦਾ ਆ। ਇੱਥੋਂ ਤੱਕ ਕਿ ਕੰਪਨੀਆਂ ਦੇ ਮਾਲਕ ਵੀ ਹੱਥ ਖੜ੍ਹੇ ਕਰ ਰਹੇ ਆ ਕਿ ਅਸੀਂ ਕਹਿ ਕਹਿ ਕੇ ਥੱਕ ਗਏ ਆ, ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਸੋ ਸਮੱਸਿਆ ਜਿਹੜੀ ਆ ਉਹ ਕਈ ਪਾਸਿਆਂ ਤੋਂ ਆਈ ਆ। ਇੱਕ ਤਾਂ ਲੋਕ ਬਹੁਤ ਪੈਸਾ ਖਰਚ ਕੇ ਅਮਰੀਕਾ Canada ਆਏ ਆ ਵੀ ਕਿਸੇ ਤਰੀਕੇ ਦੇ ਨਾਲ ਇੱਥੇ ਪੱਕੇ ਹੋ ਜਾਈਏ। ਸੋ ਪੈਸਾ ਜਿਹੜਾ ਕਰਜ਼ਾ ਚੱਕਿਆ, ਉਹਨੂੰ ਲਾਹੁਣ ਵਾਸਤੇ ਕੰਮ ਜਿਹੜੇ ਆ ਕੀਤੇ ਜਾ ਰਹੇ ਆ। ਸੋ ਗਲਤ ਤਰੀਕੇ ਦੇ ਪੇਪਰ ਵਰਕ ਯੂਜ਼ ਕਰਕੇ ਟਰੱਕ ਲਾਇਸੈਂਸ ਬਣਾਏ ਜਾਂਦੇ ਆ ਤੇ ਬਿਨਾਂ ਪ੍ਰੋਪਰ ਟ੍ਰੇਨਿੰਗ ਤੋਂ ਟਰੱਕ ਚਲਾਏ ਜਾ ਰਹੇ ਆ। ਕੰਪਨੀਆਂ ਵੀ ਕਈ ਥਾਂ ਦੇ ਉੱਤੇ ਗਲਤ ਆ ਕਿ ਜਿਹੜੇ ਬੰਦੇ ਨੂੰ ਤਜਰਬਾ ਹੀ ਹੈ ਨਹੀਂਗਾ, ਤੁਸੀਂ ਉਹਨੂੰ ਐਡਾ ਵੱਡਾ ਟਰੱਕ ਇਹ ਸੋਚ ਕੇ ਫੜਾ ਰਹੇ ਆ ਵੀ ਜੇ ਮਰਦਾ ਮਰ ਜਾਵੇ, ਇਸ ਦਾ ਇੰਸ਼ੋਰੈਂਸ ਤੋਂ ਪੈਸੇ ਕਬੂਲ ਲੈਣੇ ਆ, ਵਸੂਲ ਲੈਣੇ ਆ। ਤੇ ਪਰ ਇਹ ਜਿਹੜਾ ਆਲ ਓਵਰ ਟਰੱਕਿੰਗ ਇੰਡਸਟਰੀ ਦੇ ਉੱਤੇ ਬੋਝ ਪੈ ਰਿਹਾ, ਆਲ ਓਵਰ ਟਰੱਕਿੰਗ ਇੰਡਸਟਰੀ ਦੀ ਭੰਡੀ ਹੋ ਰਹੀ ਆ, ਇਹਦਾ ਸੇਕ ਹਰੇਕ ਕੰਪਨੀ ਨੂੰ, ਹਰੇਕ ਮਾਲਕ ਨੂੰ ਜਾ ਕੇ ਕਿਤੇ ਨਾ ਕਿਤੇ ਲੱਗਣਾ ਆ। ਹੁਣ ਚਾਹੀਦਾ ਤਾਂ ਇਹ ਹੈ ਕਿ Canada ਅਮਰੀਕਾ ਦੀਆਂ ਸਾਰੀਆਂ ਕੰਪਨੀਆਂ ਆਪੋ ਆਪਣਾ ਆਡਿਟ ਕਰਨ, ਜਿੰਨੇ ਵੀ ਡਰਾਈਵਰ ਨੇ, ਓਨਰ ਆਪਰੇਟਰ ਨੇ, ਉਹਨਾਂ ਦੇ ਵਾਸਤੇ ਮੇਕ ਸ਼ੋਰ ਕਰਨ ਕਿ ਉਹਨਾਂ ਕੋਲ ਤਜਰਬਾ ਹੈਗਾ ਆ। ਸੋ ਜੇਕਰ ਕਿਸੇ ਦੀ ਘਾਟ ਲੱਗਦੀ ਆ ਵੀ ਆਹ ਜਿਹੜਾ ਡਰਾਈਵਰ ਆ ਜਾਂ ਓਨਰ ਆਪਰੇਟਰ ਆ, ਇਹ ਸਹੀ ਟਰੱਕ ਨਹੀਂ ਚਲਾ ਰਿਹਾ, ਕਿਉਂਕਿ ਜੀ ਪੀ ਐਸ ਲੱਗੇ ਹੋਏ ਅੱਜ ਕੱਲ੍ਹ ਤਾਂ, ਡੈਸ਼ ਕੈਮ ਅੰਦਰ ਬਾਹਰ ਲੱਗੇ ਹੋਏ ਆ, ਨਾਲ ਦੀ ਨਾਲ ਪਤਾ ਲੱਗ ਰਿਹਾ ਵੀ ਇਹਨੂੰ ਤਾਂ ਗੇਅਰ ਪਾਉਣੇ ਆਉਂਦੇ ਆ ਕਿ ਨਹੀਂ, ਜਾਂ ਕਿੱਥੇ ਖਰਾਬੀ ਕਰਦਾ ਆ, ਟੋਕਦੇ ਰਹਿੰਦੇ ਆ। ਸੋ ਉਹਨਾਂ ਨੂੰ ਟ੍ਰੇਨਿੰਗ ਦਿਵਾਉਣ ਦੀ ਲੋੜ ਆ। ਜਿਹੜੇ ਟਰੱਕ ਡਰਾਈਵਰ ਨਹੀਂ ਸਹੀ ਤਰੀਕੇ ਨਾਲ ਟਰੱਕ ਚਲਾ ਰਿਹਾ, ਕੰਪਨੀਆਂ ਦੇ ਮਾਲਕ ਇਹ ਤਰਜੀਹੀ ਤੌਰ ਦੇ ਉੱਤੇ ਇਨੀਸ਼ੀਏਟਿਵ ਲੈਣ, ਉਹਨਾਂ ਦੀ ਟ੍ਰੇਨਿੰਗ ਕਰਾਉਣ, ਕਿਉਂਕਿ ਪਹਿਲਾਂ ਇਹੀ ਹੁੰਦਾ ਸੀ, ਜਦੋਂ ਕੋਈ ਨਵਾਂ ਟਰੱਕ ਚਾਲਕ ਬਣਦਾ ਸੀਗਾ ਤਾਂ ਉਹਨੂੰ ਦੋ ਦੋ ਚਾਰ ਚਾਰ ਮਹੀਨੇ ਪੁਰਾਣਿਆਂ ਦੇ ਨਾਲ ਬਿਠਾਉਂਦੇ ਸੀਗੇ, ਲੰਮੇ ਰੂਟ ਦੇ ਉੱਤੇ ਉਹਨੂੰ ਭੇਜਦੇ ਸੀ ਤਾਂ ਕਿ ਉਹਦਾ ਪੂਰਾ ਤਜਰਬਾ ਹੋ ਜਾਵੇ, ਉਸ ਤੋਂ ਬਾਅਦ ਹੀ ਉਹਨੂੰ ਸਟੀਅਰਿੰਗ ਫੜਾਇਆ ਜਾਂਦਾ ਸੀਗਾ। ਹੁਣ ਜਿਹੜਾ ਇਹ ਆ ਵੀ ਪੈਸੇ ਕਮਾਉਣ ਦੀ ਚਾਹਤ ਦੇ ਵਿੱਚ ਬੰਦਾ ਐਲ ਐਮ ਆਈ 'ਤੇ ਆਇਆ, ਉਹਨੂੰ ਉਸੇ ਵੇਲੇ ਟਰੱਕ ਫੜਾ ਦਿੱਤਾ ਅਤੇ ਕਈ ਵਾਰੀ ਉਹਨੂੰ ਚਲਾਉਣਾ ਨਹੀਂ ਆਉਂਦਾ ਹੁੰਦਾ। ਖਾਸ ਕਰਕੇ ਕੋਕੋ ਵਰਗੀਆਂ ਪਹਾੜੀਆਂ ਦੇ ਉੱਤੇ ਟਰੱਕ ਲੈ ਕੇ ਜਾਂਦੇ ਬੰਦੇ ਜਿਹੜੇ ਆ, ਇੰਨੇ ਖਤਰਨਾਕ ਤਰੀਕੇ ਨਾਲ ਟਰੱਕ ਚਲਾਉਂਦੇ ਆ ਕਿ ਸਾਰੇ ਲੋਕ ਸਿਰ ਮਾਰਦੇ ਹੁੰਦੇ ਦੇਖ ਕੇ ਵੀ ਇਹ ਬੰਦਾ ਟਰੱਕ ਚਲਾ ਕਿਵੇਂ ਰਿਹਾ ਆ। ਸੋ ਗਲਤੀ ਜਿਹੜੀ ਆ ਉਹ ਇਕੱਲੇ ਚਾਲਕਾਂ ਤੱਕ ਨਹੀਂ ਰਹਿਣੀ, ਜਿਸ ਹਿਸਾਬ ਦੇ ਨਾਲ ਹੁਣ ਮਾਹੌਲ ਸਿਰਜ ਹੋ ਰਿਹਾ। ਅੱਜ ਅੰਟਾਰੀਓ ਦੇ ਵਿੱਚ ਇੱਕ ਬਿੱਲ ਪੇਸ਼ ਕਰ ਦਿੱਤਾ ਗਿਆ, ਉਹਦਾ ਆਪਾਂ ਜ਼ਿਕਰ ਗਾਂਹ ਚੱਲ ਕੇ ਕਰਦੇ ਹਾਂ ਕਿ ਨਵੇਂ ਕਾਨੂੰਨਾਂ ਦੇ ਨਾਲ ਲਾਇਸੈਂਸ ਕਿਵੇਂ ਸਖਤੀ ਸਹਿਤ ਬਣਨਗੇ। ਇਹਦੇ ਨਾਲ ਇਹ ਹੋਣਾ ਹੁਣ ਗਾਹਾਂ ਚੱਲ ਕੇ ਕਿ ਜਿਸ ਕਦਰ ਹਾਦਸੇ ਹੋ ਰਹੇ ਆ, ਇਹ ਸਿਵਲ ਦੇ ਕੇਸ ਗਾਹਾਂ ਚੱਲਣੇ ਆ, ਸਰਕਾਰਾਂ ਸਖਤ ਕਾਨੂੰਨ ਬਣਾਉਣ ਲੱਗੀਆਂ ਆ। ਇਹ ਗੱਲ ਇਕੱਲੇ ਚਾਲਕਾਂ ਤੱਕ ਨਹੀਂ ਰਹਿਣੀ ਵੀ ਉਹਨਾਂ ਨੂੰ ਸਜ਼ਾ ਹੋ ਜਾਵੇ ਜਾਂ ਜੇਲ੍ਹ ਜਾਣਾ ਪਵੇ, ਇਹ ਗਾਹਾਂ ਕੰਪਨੀਆਂ ਤੱਕ ਆਉਣੀ ਹੈ ਗੱਲ। ਕੰਪਨੀਆਂ ਦੇ ਉੱਤੇ ਸਿਵਲ ਮੁਕੱਦਮੇ ਵੀ ਹੋਣੇ ਆ, ਜਿਨ੍ਹਾਂ ਦੇ ਘਰ ਦੇ ਮਰੇ ਆ, ਉਹਨਾਂ ਨੇ ਮੁੜ ਕੇ ਸੂਹ ਕਰਨਾ ਆ, ਜਾ ਕੇ ਤੁਹਾਡੇ ਟਰੱਕ ਚਾਲਕਾਂ ਦੇ ਕੰਪਨੀਆਂ ਦੇ ਘਰਾਂ ਤੱਕ ਨੂੰ ਵਿੱਚ ਲਪੇਟਣਾ ਆ, ਅਤੇ ਇਹਦੇ ਨਾਲ ਕਿਤੇ ਨਾ ਕਿਤੇ ਅਪਰਾਧਿਕ ਮੁਕੱਦਮੇ ਵੀ ਜਿਹੜੇ ਨਾਲ ਜੁੜਨੇ ਆ ਵੀ ਜਿਹੜੀ ਕੰਪਨੀ ਆ ਉਹਨੂੰ ਕ੍ਰਿਮੀਨਲੀ ਵਿੱਚ ਐਡ ਕੀਤਾ ਜਾਵੇ। ਸੋ ਇਹ ਗੱਲਾਂ ਆਲਰੇਡੀ ਚੱਲ ਰਹੀਆਂ ਆ ਅਤੇ ਭਵਿੱਖ ਦੇ ਵਿੱਚ ਇਹ ਹੋਣੀਆਂ ਆ ਜੇਕਰ ਆਪਾਂ ਸਾਵਧਾਨ ਨਾ ਹੋਏ ਆ। ਇਸ ਤੋਂ ਪਹਿਲਾਂ ਕਿ ਸਮੁੱਚੀ ਟਰੱਕਿੰਗ ਇੰਡਸਟਰੀ ਦਾ ਨੁਕਸਾਨ ਹੋ ਜਾਵੇ, Punjabi ਟਰੱਕਿੰਗ ਇੰਡਸਟਰੀ ਨੂੰ ਜਾਗਣ ਦੀ ਲੋੜ ਹੈਗੀ ਆ। ਬਹਾਨੇ ਲਾ ਕੇ ਜਸਟੀਫਾਈ ਕਰਕੇ ਇਹ ਗੱਲ ਸਰਨਾ ਨਹੀਂ ਕਿ ਜੀ ਗੋਰੇ ਕਾਲੇ ਵੀ ਤਾਂ ਹਾਦਸੇ ਕਰਦੇ ਹੀ ਆ। ਇਹ ਸਮਝਣਾ ਪੈਣਾ ਕਿ ਅਸੀਂ ਇੱਥੇ ਪ੍ਰਵਾਸੀ ਆਏ ਹੋਏ ਆ, ਤੇ ਇਸ ਵੇਲੇ ਅਸੀਂ ਇੱਕ ਨਸਲਵਾਦੀ ਨਫ਼ਰਤ ਦੀ ਮਾਰ ਝੱਲ ਰਹੇ ਹਾਂ। ਸਾਡੇ ਵੱਲੋਂ ਕੀਤੀ ਹੋਈ ਕੋਈ ਵੀ ਗਲਤੀ ਜਿਹੜੀ ਆ ਉਹਨੂੰ ਬਹਾਨਾ ਬਣਾ ਕੇ ਸਾਨੂੰ ਭੰਡਿਆ ਜਾ ਰਿਹਾ ਆ। ਸੋ ਗੱਲ ਜਿਹੜੀ ਇਹ ਹੈ ਕਿ ਲੜਾਈ ਜਦੋਂ ਗੜਾਸਿਆਂ ਤੇ ਕੇਲਿਆਂ ਦੇ ਵਿਚਾਲੇ ਹੋਵੇ, ਕੇਲੇ ਬੇਸ਼ੱਕ ਜਿੰਨੇ ਮਰਜ਼ੀ ਸਹੀ ਹੋਣ, ਪਰ ਲੜਾਈ ਦੇ ਵਿੱਚ ਗੜਾਸਿਆਂ ਨੇ ਕੇਲੇ ਹੀ ਵੱਢਣੇ ਆ, ਕੇਲਿਆਂ ਕੋਲੋਂ ਗੜਾਸੇ ਨਹੀਂ ਵੱਢ ਹੋਣੇ। ਸੋ ਇਸ ਕਰਕੇ ਸਾਨੂੰ ਆਪਣੀ ਸਮਰੱਥਾ, ਆਪਣੀ ਕੈਪੇਬਿਲਿਟੀ ਦਾ ਪਤਾ ਹੋਣਾ ਚਾਹੀਦਾ ਕਿ ਬੇਸ਼ੱਕ ਅਸੀਂ ਅੰਕੜੇ ਜੋ ਮਰਜ਼ੀ ਦੇਈ ਚੱਲੀਏ, ਇਹ ਕਹੀ ਚੱਲੀਏ ਵੀ ਗੋਰੇ ਵੀ ਹਾਦਸੇ ਕਰਦੇ ਆ ਜੀ, ਕਾਲੇ ਵੀ ਕਰਦੇ ਆ, ਪਰ ਗੱਲ ਕਿਹਨਾਂ ਦੀ ਹੋ ਰਹੀ ਆ, ਮੀਡੀਆ ਕਿਹਨਾਂ ਨੂੰ ਚੱਕ ਰਿਹਾ ਆ, ਨੁਕਸਾਨ ਕਿਹਨਾਂ ਦਾ ਹੋ ਰਿਹਾ, ਇਹ ਗੱਲ ਦੇਖਣ ਦੀ ਲੋੜ ਆ। ਸੋ ਇਹ ਬਿਨਾਂ ਗੱਲੋਂ ਹੀ ਇਹ ਕਹੀ ਜਾਣਾ ਵੀ ਦੇਖੋ ਜੀ ਇਹ ਕੁਛ ਨਹੀਂ ਹੁੰਦਾ, ਆਪਣੇ ਨਿਆਣਿਆਂ ਨੂੰ ਕੁਛ ਨਾ ਕਹੋ। ਜਿੱਥੇ ਗਲਤ ਆ ਉਹਨੂੰ ਰੋਕਣਾ ਪੈਣਾ ਆ, ਉੱਥੇ ਉਹਨੂੰ ਟੋਕਣਾ ਪੈਣਾ ਆ। ਅਦਰਵਾਈਜ਼ ਅਸੀਂ ਗਾਂਹ ਦੀ ਗਾਹਾਂ ਜਿਹੜਾ ਆ ਉਹ ਹੋਰ ਰਾਹ ਖੋਲ੍ਹ ਰਹੇ ਹਾਂ ਕਿ ਗਲਤੀਆਂ ਹੋਣ। ਸੋ ਜਿੱਥੇ ਗਲਤ ਆ ਉੱਥੇ ਟੋਕਣਾ ਰੋਕਣਾ ਜ਼ਰੂਰ ਬਣਦਾ ਆ, ਆਪਣੀ ਗਲਤੀ ਨੂੰ ਓਨ ਕਰਨਾ ਸਿੱਖਣਾ ਚਾਹੀਦਾ ਆ। ਬਹਾਨੇ ਬਣਾ ਕੇ ਜਿਹੜਾ ਆ ਅਣਗੌਲ ਕੇ ਗੱਲ ਸਰਨੀ ਨਹੀਂ ਆ, ਕਿਉਂਕਿ ਤੁਹਾਡੀ ਵੱਖਰੀ ਦਿੱਖ, ਵੱਖਰੀ ਪਛਾਣ ਜਿਹੜੀ ਆ ਉੱਤੇ ਪਹਿਲਾਂ ਚੌ ਪਾਸਿਓਂ ਹਮਲੇ ਹੋ ਰਹੇ ਆ। ਸੋ ਅੱਗੇ ਟਰੱਕ ਜਿਹੜੇ ਆ ਬਿਨਾਂ ਚਾਲਕ ਦੇ ਆ ਜਾਣੇ ਆ, ਆਟੋ ਪਾਇਲਟ ਵਾਲੇ ਆਉਣ ਲੱਗੇ ਆ, ਕੰਮਾਂ ਦਾ ਵੈਸੇ ਕੰਮ ਪਤਾ ਨਹੀਂ ਗਾਂਹ ਮਿਲਣੇ ਆ ਕਿ ਨਹੀਂ। ਸੋ ਜਦੋਂ ਸਾਰੀ ਇੰਡਸਟਰੀ ਇੱਕ ਵੱਖਰੇ ਤਰ੍ਹਾਂ ਦੇ ਚੈਲੰਜ ਨਾਲ ਜੂਝ ਰਹੀ ਆ, ਤਾਂ ਉਹਦੇ ਵਿੱਚ ਪੰਜਾਬੀ ਟਰੱਕਿੰਗ ਇੰਡਸਟਰੀ ਜੇਕਰ ਬਦਨਾਮ ਹੋ ਗਈ, ਗਾਹਾਂ ਕੰਪਨੀਆਂ ਚਾਲਕ ਬਦਨਾਮ ਹੋ ਗਏ, ਤਾਂ ਕੰਮਾਂ ਨੂੰ ਬਹੁਤ ਵੱਡਾ ਇਸ਼ੂ ਆਉਣਾ ਆ, ਖਾਸ ਕਰਕੇ Canada ਅਮਰੀਕਾ ਵਿੱਚ, ਜਿੱਥੇ ਕਿ ਬਹੁਤੀ ਇਕੋਨਮੀ ਜਿਹੜੀ ਆ Punjabi ਘਰਾਂ ਦੀ ਟਰੱਕ ਕੰਪਨੀਆਂ ਦੇ ਉੱਤੇ ਤੇ ਟਰੱਕ ਮਾਲਕਾਂ ਚਾਲਕਾਂ ਦੇ ਸਿਰ ਤੇ ਚੱਲ ਰਹੀ ਆ। ਸੋ ਇਹਨਾਂ ਮੁਲਕਾਂ ਨੇ ਜਦੋਂ ਕੋਈ ਕੰਮ ਬੰਦ ਕਰਨਾ ਹੁੰਦਾ ਪਹਿਲਾਂ ਖੁੱਲ੍ਹ ਦਿੰਦੇ ਆ, ਉਦੋਂ ਬਾਅਦ ਫਿਰ ਬੰਦੇ ਗੰਦ ਪਾਉਣਾ ਸ਼ੁਰੂ ਕਰ ਦਿੰਦੇ ਆ, ਤਾਂ ਫਿਰ ਇਹ ਕਾਨੂੰਨ ਤੇ ਝੀਤਾਂ ਬੰਦ ਕਰ ਦਿੰਦੇ ਆ। ਸੋ ਇਸ ਕਰਕੇ ਸੋਚਣ ਦੀ ਲੋੜ ਆ। ਅੱਜ ਕੱਲ੍ਹ ਹਾਲ ਇਹ ਹੋਏ ਹੋਏ ਆ ਸਮਾਜ ਦੇ ਵਿੱਚ ਕਿ ਜਿਹੜੇ ਲੋ ਆਈ ਕਿਊ ਵਾਲੇ, ਕਮ ਅਕਲ, ਬੇਅਕਲ ਲੋਕ ਆ, ਉਹਨਾਂ ਦੀਆਂ ਮੌਜਾਂ ਹੀ ਮੌਜਾਂ ਆ। ਉਹ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਹੜੀ ਆ ਜਿਉਂ ਰਹੇ ਆ, ਇਹ ਨਹੀਂ ਦੇਖਦੇ ਕਿ ਮੇਰੇ ਆਹ ਕੁਛ ਕਰਨ ਦੇ ਨਾਲ ਗਾਹਾਂ ਕੀ ਨੁਕਸਾਨ ਹੋ ਸਕਦਾ ਆ। ਤੇ ਦੂਜੇ ਪਾਸੇ ਜਿਹੜੇ ਅਕਲ ਵਾਲੇ ਆ, ਮਾੜੇ ਮੋਟੇ ਕੌਮ ਦੀ ਸੋਚ ਰੱਖਦੇ ਆ, ਉਹਨਾਂ ਨੂੰ ਸੋਚਾਂ ਹੀ ਸੋਚਾਂ ਪਈਆਂ ਹੋਈਆਂ ਵੀ ਇੱਥੇ ਵੀ ਗਲਤੀ ਕਰੀ ਜਾਂਦੇ ਆ, ਇੱਥੇ ਵੀ ਗਲਤੀ ਕਰੀ ਜਾਂਦੇ ਆ, ਸਾਡੀ ਸੌ ਸਵਾ ਸਾਲ ਦੇ ਬਜ਼ੁਰਗਾਂ ਦੀ ਬਣਾਈ ਜਿਹੜੀ ਆ ਉਹ ਖੇਹ ਕਰ ਰਹੇ ਆ। ਸੋ ਇਸ ਕਰਕੇ ਹਾਲ ਇਹ ਹੋਇਆ ਕਿ ਸਿਆਣੇ ਲੋਕ ਹੌਲੀ ਹੌਲੀ ਚੁੱਪ ਕਰ ਰਹੇ ਆ ਤੇ ਮੂਰਖਾਂ ਦੇ ਵਾਸਤੇ ਜਿਹੜਾ, ਫੁਕਰਿਆਂ ਦੇ ਵਾਸਤੇ ਜਿਹੜਾ ਰਾਹ ਜਿਹੜਾ ਉਹ ਖੁੱਲ੍ਹਾ ਹੋ ਰਿਹਾ ਆ। ਤੇ ਇਹਦੇ ਨਾਲ ਇੱਕ ਕਮਿਊਨਿਟੀ ਵਾਈਜ਼ ਬੜਾ ਡਾਊਨਫਾਲ ਆਉਣਾ ਆ, ਬੜਾ ਨਿਘਾਰ ਆਉਣਾ ਆ, ਜਿਹਦੇ ਕਰਕੇ ਜਿਹੜਾ ਆ ਨੁਕਸਾਨ ਸਾਰਿਆਂ ਦਾ ਹੀ ਹੋਣਾ ਆ। ਸੋ ਇਹ ਕਿਸੇ ਇੱਕ ਟਰੱਕਿੰਗ ਕੰਪਨੀ ਦੀ ਜਾਂ ਇੱਕ ਮਾਲਕ ਦੀ ਗੱਲ ਨਹੀਂ, ਸਮੁੱਚੀ ਪੰਜਾਬੀ ਟਰੱਕਿੰਗ ਇੰਡਸਟਰੀ ਦੀ ਗੱਲ ਆ, ਕਿਉਂਕਿ ਇਹ ਟਰੱਕਿੰਗ ਇੰਡਸਟਰੀ ਸਾਡੇ ਭਾਈਚਾਰੇ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ। ਸੋ ਜੇਕਰ ਇਹ ਰੀੜ੍ਹ ਦੀ ਹੱਡੀ ਟੁੱਟ ਗਈ ਤਾਂ ਬਹੁਤ ਨੁਕਸਾਨ ਜਿਹੜਾ ਉਹ ਹੋਊਗਾ ਜੀ। ਅੰਟਾਰੀਓ ਦੇ ਵਿੱਚ ਹੁਣ ਇਹਦੇ ਨਾਲ ਰਿਲੇਟਡ ਗੱਲ ਆਪਾਂ ਕਰ ਦਈਏ ਕਿ ਅੱਜ ਜਿਹੜੀ ਫੋਰਡ ਸਰਕਾਰ ਆ ਉਹਦੇ ਵਿੱਚ ਪ੍ਰਭਮੀਤ ਸਿੰਘ ਸਰਕਾਰੀਆ ਟਰਾਂਸਪੋਰਟ ਮਿਨਿਸਟਰ ਆ, ਉਹਨਾਂ ਨੇ ਆਲਰੇਡੀ ਸਖਤੀ ਦੇ ਵਾਸਤੇ ਇੱਕ ਪ੍ਰਸਤਾਵ ਲੈ ਆਂਦਾ ਆ। ਇਹਦੇ ਵਿੱਚ ਇਹ ਕਿਹਾ ਗਿਆ ਆ ਕਿ ਜੇਕਰ ਕਿਸੇ ਕੋਲ ਵਰਕ ਪਰਮਿਟ ਆ ਤਾਂ ਫਿਰ ਲਾਇਸੈਂਸ ਵੀ ਜਿਹੜਾ ਆ ਉਹ ਉਨੇ ਪਰਮਿਟ ਦਾ ਹੀ ਬਣੂਗਾ। ਇਹ ਨਹੀਂ ਵੀ ਪੰਜ ਸਾਲ ਦਾ ਲਾਇਸੈਂਸ ਬਣ ਜਾਊਗਾ, ਜਿੰਨਾ ਚਿਰ ਤੁਹਾਡਾ ਪਰਮਿਟ ਆ ਲਾਇਸੈਂਸ ਵੀ ਉਨੇ ਚਿਰ ਦਾ ਬਣੂਗਾ। ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਚੋਰ ਮੋਰੀਆਂ ਆ, ਨਕਲੀ ਪੇਪਰ ਬਣਦੇ ਆ, ਉਹ ਸਾਰਾ ਕੁਝ ਫੜਨ ਦੇ ਜੁਗਾੜ ਕੀਤੇ ਆ। ਤੇ ਜਿਹੜਾ ਵੀਜ਼ਾ ਆ, ਵਰਕ ਪਰਮਿਟ ਵੈਰੀਫਿਕੇਸ਼ਨ ਆ, ਉਹਦੇ ਵਾਸਤੇ ਸਖਤੀ ਕੀਤੀ ਜਾਣੀ ਆ। ਜਿਹੜੇ ਵਿਜ਼ਟਰ ਨੇ ਉਹ ਕਮਰਸ਼ੀਅਲ ਟਰੱਕ ਲਾਇਸੈਂਸ ਨਹੀਂ ਲੈ ਸਕਣਗੇ। ਇਸ ਤੋਂ ਇਲਾਵਾ ਜਿਹੜੇ ਫੋਰਨ ਲਾਇਸੈਂਸ ਨੇ, ਬਾਹਰਲੇ ਮੁਲਕਾਂ ਦੇ ਲਾਇਸੈਂਸ ਆ ਕਈ ਲਾ ਦਿੰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਵਾਸਤੇ ਨਵੇਂ ਮਾਪਦੰਡ ਜਿਹੜੇ ਆ ਉਹ ਉਲੀਕੇ ਜਾਣਗੇ। ਤੇ ਇਸ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਕਿਸੇ ਨੇ ਕਾਰ ਤੋਂ ਟਰੱਕ ਦਾ ਲਾਇਸੈਂਸ ਲੈਣਾ ਹੈ ਤਾਂ ਉਹਦੇ ਵਿੱਚ ਘੱਟੋ ਘੱਟ ਇੱਕ ਸਾਲ ਦਾ ਵਕਫਾ ਜ਼ਰੂਰ ਹੋਣਾ ਚਾਹੀਦਾ। ਬੰਦੇ ਕੋਲ ਘੱਟੋ ਘੱਟ ਇੱਕ ਸਾਲ ਦਾ Canada ਦੇ ਵਿੱਚ ਗੱਡੀ ਚਲਾਉਣ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਤਜਰਬਾ ਹੋਣਾ ਚਾਹੀਦਾ, ਫਿਰ ਹੀ ਉਹ ਟਰੱਕ ਦਾ ਲਾਇਸੈਂਸ ਲੈ ਸਕੂਗਾ। ਸੋ ਇੱਦਾਂ ਦੀਆਂ ਹੋਰ ਚੇਂਜਸ ਵੀ ਜਿਹੜੀਆਂ ਬਹੁਤ ਕੀਤੀਆਂ ਜਾ ਰਹੀਆਂ। ਅੰਟਾਰੀਓ ਨੇ ਸ਼ੁਰੂਆਤ ਕਰਤੀ ਹੈ ਜੀ, ਹੋਰ Canada ਦੇ ਸੂਬੇ, ਅਮਰੀਕਾ ਦੇ ਸੂਬੇ ਬਹੁਤ ਜਲਦ ਸਖਤ ਤੋਂ ਸਖਤ ਕਾਨੂੰਨ ਲਿਆਉਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟਵਿੱਟਰ ਦੀ ਤੇ ਭਾਰਤ ਦੀ। ਭਾਰਤ ਸਰਕਾਰ ਵੱਲੋਂ ਬਹੁਤ ਸਾਰੇ ਟਵਿੱਟਰ ਖਾਤੇ ਜਿਹੜੇ ਆ ਬੈਨ ਕਰ ਦਿੱਤੇ ਜਾਂਦੇ ਆ, ਬਲੌਕ ਕਰ ਦਿੱਤੇ ਜਾਂਦੇ ਆ। ਟਵਿੱਟਰ ਵਾਲੇ ਇਹਦੇ ਉੱਤੇ ਇਤਰਾਜ਼ ਕਰਦੇ ਆ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਇਹ ਆ ਕਿ ਇੱਥੇ ਲੋਕੀ ਆ ਕੇ ਆਪਣੀ ਖੁੱਲ੍ਹ ਕੇ ਗੱਲ ਕਰ ਸਕਣ। ਵੱਡੀਆਂ ਵੱਡੀਆਂ ਨਿਊਜ਼ ਏਜੰਸੀਆਂ, ਰਾਈਟਰਸ, ਏ ਐਫ ਪੀ, ਇਹਨਾਂ ਦੇ ਜਿਹੜੇ ਖਾਤੇ ਬਲੌਕ ਕਰ ਦਿੱਤੇ ਜਾਂਦੇ ਆ, ਪੱਤਰਕਾਰਾਂ ਦੇ ਖਾਤੇ ਬਲੌਕ ਕਰ ਦਿੱਤੇ ਜਾਂਦੇ ਆ। ਹੁਣ ਬੇਸ਼ੱਕ ਜਿਹੜੀਆਂ ਉੱਥੋਂ ਦੀਆਂ ਅਦਾਲਤਾਂ ਆ ਉਹ ਇਹ ਕਹਿ ਰਹੀਆਂ ਕਿ ਟਵਿੱਟਰ ਨੂੰ, ਐਕਸ ਨੂੰ ਭਾਰਤੀ ਕਾਨੂੰਨ ਦਾ ਪਾਬੰਦ ਹੋਣਾ ਪੈਣਾ, ਪਰ ਭਾਰਤ ਦੀ ਜਿਹੜੀ I T ministry ਆ ਉਹਨਾਂ ਨੇ ਇਹ ਗੱਲ ਤੇ ਸਹਿਮਤੀ ਪ੍ਰਗਟਾ ਦਿੱਤੀ ਹੈ ਕਿ ਹੁਣ ਜਿਹੜਾ ਇਹ ਬਲੋਕੇਜ ਕਰਨ ਦਾ ਅਖਤਿਆਰ ਆ, ਹੱਕ ਹੈਗਾ ਆ, ਉਹ ਇੰਸਪੈਕਟਰਾਂ ਤੋਂ ਖੋਹ ਲਿਆ ਜਾਊਗਾ ਤੇ ਵੱਡੀ ਪੱਧਰ ਦੇ ਅਧਿਕਾਰੀਆਂ ਤੋਂ ਉਹਨਾਂ ਨੂੰ ਦਿੱਤਾ ਜਾਊਗਾ। ਸੋ ਪਹਿਲਾਂ ਕੀ ਹੋ ਰਿਹਾ ਸੀ, ਇੱਕ ਥਾਣੇ 'ਚ ਬੈਠਾ ਇੰਸਪੈਕਟਰ ਵੀ ਸ਼ਿਕਾਇਤ ਕਰ ਦਿੰਦਾ ਸੀਗਾ ਟਵਿੱਟਰ ਨੂੰ ਤਾਂ ਤੁਹਾਡਾ ਖਾਤਾ ਉੜ ਜਾਂਦਾ ਸੀਗਾ। ਚਾਹੇ ਤੁਸੀਂ ਕਿੱਡੀ ਵੱਡੀ ਮਰਜ਼ੀ ਤੋਪ ਹੋਵੋ, ਜਿੱਡੇ ਵੱਡੇ ਮਰਜ਼ੀ ਪੱਤਰਕਾਰ ਹੋਵੋ, ਜਿੱਡੇ ਵੱਡੀ ਮਰਜ਼ੀ ਤੁਹਾਡੀ ਨਿਊਜ਼ ਏਜੰਸੀ ਜਾਂ ਚੈਨਲ ਹੋਵੇ, ਉਹ ਇੱਕ ਇੰਸਪੈਕਟਰ ਥਾਣੇ ਦਾ ਜਿਹੜਾ ਭਾਰਤ ਦੇ ਵਿੱਚ ਬੈਠਾ ਤੁਹਾਡਾ ਅਕਾਊਂਟ ਜਿਹੜਾ ਉਹ ਭਾਰਤ ਵਿੱਚ ਬੰਦ ਕਰਾ ਦਿੰਦਾ ਸੀਗਾ। ਹੁਣ ਅਗਾਂਹ ਇਹ ਕੀਤਾ ਗਿਆ ਕਿ ਜੇਕਰ ਕੋਈ ਪੁਲਿਸ ਅਧਿਕਾਰੀ ਆ ਤਾਂ ਘੱਟੋ ਘੱਟ ਉਹ ਡੀ I ਜੀ ਲੈਵਲ ਦਾ ਹੋਵੇ, ਫਿਰ ਇਹ ਜਿਹੜਾ ਉਹ ਸ਼ਿਕਾਇਤ ਕਰ ਸਕਦਾ ਹੈ, ਡੀ I ਜੀ ਲੈਵਲ ਜਾਂ ਉਹ ਤੋਂ ਉੱਪਰਲਾ। ਇਸੇ ਤਰੀਕੇ ਜਿਹੜਾ ਬਿਊਰੋਕਰੈਟਸ ਨੇ, ਅਫਸਰਸ਼ਾਹੀ ਆ, ਉਹਦੇ ਵਿੱਚੋਂ ਵੀ ਸਿਰਫ ਜੁਆਇੰਟ ਸੈਕਟਰੀ ਜਾਂ ਉਹਦੇ ਉੱਪਰ ਲੈਵਲ ਦਾ ਅਧਿਕਾਰੀ ਸ਼ਿਕਾਇਤ ਕਰੇ ਤਾਂ ਫਿਰ ਟਵਿੱਟਰ ਦਾ ਜਿਹੜਾ ਖਾਤਾ ਬੰਦ ਹੋਊਗਾ। ਸੋ ਇਹਦੇ ਨਾਲ ਜਿਹੜੀ ਥੱਲੇ ਦੁਰਵਰਤੋਂ ਹੋ ਰਹੀ ਸੀਗੀ, ਜਿਹੜੇ ਥਾਣੇਦਾਰ ਬੈਠੇ ਆ, S H O, D S P, inspector, ਇਹੀ ਖਾਤੇ ਬੰਦ ਕਰਾਈ ਜਾਂਦੇ ਸੀਗੇ, ਇਹਨਾਂ ਦੇ ਉੱਤੇ ਥੋੜ੍ਹੀ ਜਿਹੀ ਰੋਕ ਲੱਗੂਗੀ। ਪਰ ਫਿਰ ਵੀ ਜਿਹੜੇ ਆ ਖਾਤੇ ਪੂਰਨ ਤੌਰ ਦੇ ਉੱਤੇ ਤਾਂ ਨਹੀਂ ਚੱਲਣਗੇ, ਜਿਨ੍ਹਾਂ ਨੂੰ ਸਰਕਾਰ ਬੰਦ ਕਰਾਉਣਾ ਚਾਹੁੰਦੀ ਆ ਕਰਾਊਗੀ, ਪਰ ਕੁਛ ਹੱਦ ਤੱਕ ਜ਼ਰੂਰ ਅਸਰ ਪੈ ਜਾਊਗਾ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਆਪਾਂ ਹਰਚਰਨ ਸਿੰਘ ਭੁੱਲਰ, ਡੀ I ਜੀ ਰੋਪੜ ਰੇਂਜ ਦੀ, ਜਿਨ੍ਹਾਂ ਨੂੰ ਕਿ ਭ੍ਰਿਸ਼ਟਾਚਾਰ ਦੇ ਦੋਸ਼ ਅਧੀਨ ਫੜਿਆ ਹੋਇਆ। ਹੁਣ ਸੀਬੀਆਈ ਜਿਹੜੀ ਹੈ ਜੀ, ਉਹਨਾਂ ਦੀ ਦੂਜੇ ਗੇੜ ਦੀ ਤਲਾਸ਼ੀ ਲੈ ਰਹੀ ਹੈ, ਕੋਠੀਆਂ ਦੇ ਛਾਪੇ ਮਾਰ ਰਹੇ ਆ, ਰਿਸ਼ਤੇਦਾਰਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਕਹਿੰਦੇ ਵੀ ਹਜੇ ਹੋਰ ਬਹੁਤ ਕੁਝ ਜ਼ਬਤ ਕਰਨ ਵਾਲਾ ਬਾਕੀ ਹੈ। ਤੇ ਸੀਬੀਆਈ ਨੇ ਕਿਹਾ ਕਿ ਡੀਆਈਜੀ ਭੁੱਲਰ ਜਾਂਚ ਵਿੱਚ ਸਹਿਯੋਗ ਨਹੀਂ ਦੇ ਰਹੇ। ਕਮਾਲ ਦੀ ਗੱਲ ਹੈ ਕਿ ਉਹਨਾਂ ਨੇ ਰਿਮਾਂਡ ਉਹਨਾਂ ਦਾ ਲਿਆ ਨਹੀਂ ਹੈਗਾ, ਖੁੱਲ੍ਹਾ ਛੱਡਿਆ ਹੋਇਆ ਆ, ਤੇ ਫਿਰ ਜਾਂਚ ਵਿੱਚ ਸਹਿਯੋਗ ਕਿਵੇਂ ਦੇਣਗੇ? ਜਿਵੇਂ ਸੀਬੀਆਈ ਵਾਲੇ, ਜਿਵੇਂ ਪੁਲਿਸ ਵਾਲੇ ਆਮ ਲੋਕਾਂ ਤੋਂ ਪੁੱਛਦੇ ਆ, ਜੇਕਰ ਭੁੱਲਰ ਹੋਣਾ ਤੋਂ ਵੀ ਇੱਦਾਂ ਪੁੱਛਿਆ ਜਾਵੇ ਤਾਂ ਸ਼ਾਇਦ ਹੋਰ ਬਹੁਤ ਕੁਝ ਦੱਸ ਸਕਦੇ ਆ, ਕਿਉਂਕਿ ਵੀ ਇਹ ਕੰਮ ਇਕੱਲੇ ਤਾਂ ਕਰਦੇ ਨਹੀਂ ਸੀਗੇ, ਬਣਾ ਕੇ ਪੈਸੇ ਉੱਪਰ ਵੀ ਦਿੰਦੇ ਸੀ ਵੱਡੇ ਅਫਸਰਾਂ ਨੂੰ, ਮੰਤਰੀਆਂ ਨੂੰ ਵੀ, ਥੱਲਿਓਂ ਵੀ ਇਕੱਠੇ ਕਰਦੇ ਸੀਗੇ। ਜੇਕਰ ਸੀਬੀਆਈ ਗੰਭੀਰ ਹੋਵੇ ਤਾਂ ਬਹੁਤ ਕੁਝ ਵਿੱਚੋਂ ਕੱਢ ਸਕਦੀ ਆ, ਪਰ ਹਾਲੇ ਸਿਰਫ ਇੰਨਾ ਕਿਹਾ ਜਾ ਰਿਹਾ ਕਿ ਭੁੱਲਰ ਸਹਿਯੋਗ ਨਹੀਂ ਦੇ ਰਹੇ। ਇਸ ਦੇ ਨਾਲ ਇਹ ਵੀ ਗੱਲਾਂ ਚੱਲ ਰਹੀਆਂ ਕਿ ਬਹੁਤ ਜਲਦ ਸ਼ਾਇਦ ਉਹਨਾਂ ਨੂੰ ਨੌਕਰੀ ਤੋਂ ਵੀ ਬਰਖਾਸਤ ਕਰਨਾ ਪੈ ਸਕਦਾ ਆ, ਸੋ ਉਹਨਾਂ ਦੀ ਛੁੱਟੀ ਹੋ ਸਕਦੀ ਹੈ ਜੀ ਨੌਕਰੀ ਤੋਂ। ਪ੍ਰੋਗਰਾਮ ਸਮਾਪਤ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਸੂਚਨਾ ਇਹ ਦੇਣੀ ਚਾਹਾਂਗਾ ਕਿ ਕੱਲ੍ਹ ਨੂੰ ਇੱਕ ਜ਼ਰੂਰੀ ਕੰਮ ਕਰਕੇ ਪ੍ਰੋਗਰਾਮ ਨਹੀਂ ਕਰ ਸਕਾਂਗਾ। ਸੋ ਆਪਣੀ ਜਿਹੜੀ ਹੁਣ ਆਪਸ ਦੇ ਵਿੱਚ ਮਿਲਣੀ ਆ ਉਹ ਸੋਮਵਾਰ ਨੂੰ ਹੋਊਗੀ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।